ਜਿਹੜੀ ਅੱਜ ਆਪਾਂ ਵੀਡੀਓ 'ਚ ਡਿਮਾਂਡ ਲੈ ਕੇ ਪਹੁੰਚੇ ਹਾਂ ਜੀ, ਕੁੱਲ 15 ਲੱਖ ਰੁਪਈਆ ਮਾਲਕ ਨੇ ਰੇਟ ਕਿਹਾ ਹੈਗਾ ਤੇ ਜਮਾ ਨਵੀਂ ਕੋਠੀ ਹੈ ਜੀ, ਜਮਾ ਨਵੀਂ ਤਿਆਰ ਹੋਈ ਹੈ, ਹੁਣੇ ਤਿਆਰ ਹੋਈ ਹੈ। ਤੁਸੀਂ ਪਹਿਲਾਂ ਇੱਕ ਵਾਰੀ ਵੀਡੀਓ ਦੇਖਿਓ ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਤੁਹਾਡੇ ਕੋਲੇ ਕੋਠੀ, ਘਰ, ਮਕਾਨ ਹੈ, ਤੁਸੀਂ ਵੀ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਇੱਕ ਵੀਡੀਓ ਜਾਣਕਾਰੀ ਫੋਟੋਆਂ ਆਪਣੇ WhatsApp number ਤੇ ਭੇਜ ਦਿਓ। ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, 73 800 ਪੂਰਾ 2673। ਪੂਰੀ ਸੋਹਣੀ ਕੋਠੀ ਆਪਾਂ ਅੱਜ ਤੁਹਾਡੇ ਖਾਤਰ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੂਗੀ। ਡਬਲ ਸਟੋਰੀ ਕੋਠੀ ਹੈ ਜੀ। ਕੋਠੀ ਦਾ ਰੇਟ ਵੀ ਪਸੰਦ ਆਊਗਾ। ਮਾਲਕ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਸਾਰਾ ਕੰਮ ਤੁਸੀਂ ਕੋਠੀ ਦਾ ਇੱਕ ਵਾਰੀ ਚੈੱਕ ਕਰੋ, ਵੀਡੀਓ 'ਚ ਸਾਰਾ ਕੁਝ ਮਾਲਕ ਨੇ ਦਿਖਾਇਆਗਾ। ਬਾਕੀ ਅੰਦਰ ਆਪਾਂ ਚੱਲਦੇ ਹਾਂ ਜੀ। ਮਾਲਕ ਨੇ ਜਿੰਨਾ ਕੰਮ ਕਰਵਾਇਆ ਹੋਇਆ ਇੱਕ ਨੰਬਰ ਕਰਵਾਇਆ ਹੋਇਆ। ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਪੌੜੀਆਂ ਦਾ ਸਾਰਾ ਕੰਮ ਹੋਇਆ ਸੀ, ਗ੍ਰਿਲ ਤੋਂ ਲੈ ਕੇ ਪੱਥਰ ਦਾ ਕੰਮ ਸਾਰਾ A to Z। ਤੇ ਇੱਕ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲੂਗਾ। ਉੱਪਰ ਛੱਤ ਤੱਕ ਮਾਲਕ ਨੇ ਟਾਈਲਾਂ ਦਾ ਕੰਮ ਕਰਵਾਇਆ ਹੋਇਆ ਜੀ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਰਹੇ ਹੋ ਜੀ। ਥੱਲੇ ਆਪਾਂ ਨੂੰ ਵਧੀਆ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਤੇ ਜੋੜੀਆਂ ਦਾ ਕੰਮ ਵਧੀਆ ਹੋਇਆ। ਬਾਕੀ ਜਿਹੜਾ ਬੈੱਡਰੂਮ ਬਣਿਆ ਹੋਇਆ ਬਹੁਤ ਸੋਹਣਾ ਬਣਿਆ ਹੋਇਆ। ਕੰਧਾਂ ਤੇ ਇਹਨਾਂ ਨੇ ਟਾਈਲਾਂ ਦਾ ਕੰਮ ਕਰਵਾ ਰੱਖਿਆ ਤੇ ਬਹੁਤ ਵਧੀਆ ਸੋਹਣੀ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਜਿੰਨੇ ਸ਼ੀਸ਼ੇ ਮਾਲਕ ਨੇ ਪਵਾਏ ਹੋਏ ਨੇ, ਸਾਰੇ ਡਿਜ਼ਾਈਨਿੰਗ ਵਾਲੇ ਪਵਾਏ ਹੋਏ ਨੇ। ਪੌੜੀਆਂ ਦਾ ਸਾਰਾ ਕੰਮ ਵਧੀਆ ਕਰਵਾਇਆ ਹੋਇਆ। ਬਾਕੀ ਇੱਟਾਂ ਬਚ ਗਈਆਂ ਸੀਗੀਆਂ, ਤਾਂ ਕਰਕੇ ਇੱਥੇ ਇੱਟਾਂ ਰੱਖੀਆਂ ਹੋਈਆਂ ਸੀ। ਤੁਸੀਂ ਐ ਨਾ ਸਮਝਿਓ ਵੀ ਪਲਸਤਰ ਦਾ ਕੰਮ ਪਿਆਗਾ, ਸਾਰਾ ਪਲਸਤਰ ਦਾ ਕੰਮ ਮਾਲਕ ਨੇ ਪੂਰਾ ਵਧੀਆ ਕਰਵਾ ਰੱਖਿਆ ਸੀ। ਜਿੰਨਾ ਮਟੀਰੀਅਲ ਲੱਗਿਆ ਹੋਇਆ ਸਾਰਾ ਬਹੁਤ ਵਧੀਆ ਮਾਲਕ ਨੇ ਲਵਾਇਆ ਹੋਇਆ। ਤੇ ਮਾਲਕ ਦੀ ਆਪਦੀ ਕੋਠੀ ਹੈ ਜੀ, ਇਹਨਾਂ ਨੇ ਆਪਦੇ ਵਾਸਤੇ ਬਣਵਾਈ ਸੀਗੀ ਤੇ ਮਾਲਕ ਕਹਿੰਦੇ ਵੀ ਸਾਨੂੰ ਲੋੜ ਪੈ ਗਈ ਪੈਸਿਆਂ ਦੀ, ਤਾਂ ਕਰਕੇ ਜਿਹੜੀ ਇਹ ਕੋਠੀ ਹੈ ਸੇਲ ਕਰਨੀ ਪੈ ਰਹੀ ਹੈ ਜੀ। ਕੋਠੀ ਨੂੰ ਜਿਹੜੀ ਗਲੀ ਲੱਗਦੀ ਹੈ, ਗਲੀ ਵੀ ਪੂਰੀ ਵਧੀਆ ਲੱਗਦੀ ਹੈ ਜੀ। ਬਾਕੀ ਜੇ ਆਪਾਂ ਥੱਲੇ ਗੱਲ ਕਰੀਏ ਜੀ, ਤਾਂ ਥੱਲੇ ਆਪਾਂ ਨੂੰ ਇੱਕ ਬੈੱਡਰੂਮ ਤੇ ਬਾਥਰੂਮ, ਲੋਬੀ ਤੇ ਆਹ ਕੁਛ ਦੇਖਣ ਨੂੰ ਮਿਲੂਗਾ ਜੀ। ਜੇ ਆਪਾਂ ਉੱਪਰ ਦੀ ਗੱਲ ਕਰੀਏ ਤਾਂ ਉੱਪਰ ਆਪਾਂ ਨੂੰ ਇੱਕ ਕਿਚਨ ਦੇਖਣ ਨੂੰ ਮਿਲ ਜੂਗਾ। ਬਾਕੀ ਕਾਫੀ ਸਪੇਸ ਦੇਖਣ ਨੂੰ ਮਿਲੂਗੀ ਤੇ ਇੱਕ ਆਪਾਂ ਨੂੰ ਬਾਥਰੂਮ ਵੀ ਦੇਖਣ ਨੂੰ ਮਿਲੂਗਾ ਤੇ ਇੱਕ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲੂਗਾ ਜੀ। ਆਹ ਕੁਛ ਆਪਾਂ ਨੂੰ ਉੱਪਰ ਵੀ ਦੇਖਣ ਨੂੰ ਮਿਲੂਗਾ ਜੀ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦਿਖਾਈ ਰਹੇ ਹਾਂ ਜੀ। ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ ਜੀ, ਪਸੰਦ ਆ ਰਹੀ ਹੈ, ਤਾਂ ਨਾਲ ਦੀ ਨਾਲ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲ ਗਿਆ ਹੋਊਗਾ ਜੀ, ਉਹਨੂੰ ਜ਼ਰੂਰ ਦੱਬ ਦਿਓ ਜੀ। ਲਾਈਕ ਕਰਨਾ ਨਾ ਭੁੱਲਿਓ ਜੀ। ਬਾਕੀ ਗੱਲਬਾਤ ਸਾਰੀ ਆਪਾਂ ਕਰ ਹੀ ਰਹੇ ਹਾਂ ਜੀ। ਕੋਠੀ ਦੀ ਵੀਡੀਓ ਤੁਸੀਂ ਸਾਰੀ ਦੇਖ ਹੀ ਰਹੇ ਹੋ। ਜੇ ਤੁਹਾਨੂੰ ਵਧੀਆ ਲੱਗ ਰਹੀ ਹੈ ਜੀ ਵੀਡੀਓ ਤਾਂ ਜ਼ਰੂਰ ਸਪੋਰਟ ਕਰਿਓ ਜੀ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੀ ਵੀਡੀਓ ਨੂੰ।
ਬਾਕੀ ਜੋੜੀਆਂ ਦਾ ਕੰਮ ਉੱਪਰ ਦਾ ਵੀ ਸਾਰਾ ਹੋਇਆ ਸੀ। ਜਿਵੇਂ ਦਾ ਕੰਮ ਥੱਲੇ ਤੁਸੀਂ ਦੇਖਿਆ ਸੀਗਾ, ਉਵੇਂ ਦਾ ਕੰਮ ਉੱਪਰ ਦਾ ਵੀ ਮਾਲਕ ਨੇ ਟੋਟਲ ਕਰਵਾ ਰੱਖਿਆ ਸੀ। ਸ਼ੀਸ਼ਿਆਂ ਦਾ ਕੰਮ, ਜੋੜੀਆਂ ਦਾ, ਗਰਿੱਲ ਦਾ, ਹਰ ਇੱਕ ਕੰਮ। ਬਾਕੀ ਗਲੀ ਤੁਸੀਂ ਆਪ ਚੈੱਕ ਕਰ ਲਓ ਜੀ, ਵਧੀਆ ਖੁੱਲੀ ਡੁੱਲੀ ਗਲੀ ਲੱਗਦੀ ਹੈ, ਕੋਈ ਐਦਾਂ ਨਹੀਂ ਭੀੜ ਭੜੱਕੇ ਜੇ ਏਰੀਏ 'ਚ ਕੋਠੀ ਆਪਾਂ ਨੂੰ ਮਿਲੂਗੀ। ਵਧੀਆ ਏਰੀਆ, ਵਧੀਆ ਗੱਲਬਾਤ ਹੈ ਜੀ। ਬਾਕੀ ਤੁਸੀਂ ਕੱਲੀ ਕੱਲੀ ਚੀਜ਼ ਦੇਖ ਰਹੇ ਹੋ ਜੀ। ਤੇ ਉੱਪਰ ਦਾ ਬਾਥਰੂਮ ਵੀ ਤੁਸੀਂ ਚੈੱਕ ਕਰੋ ਜੀ। ਥੱਲੇ ਦਾ ਬਾਥਰੂਮ ਤੁਸੀਂ ਦੇਖ ਹੀ ਲਿਆ ਸੀਗਾ ਤੇ ਉੱਪਰ ਦਾ ਬਾਥਰੂਮ ਹੈ ਜੀ ਇਹ। ਟਾਈਲਾਂ ਦਾ, ਟੂਟੀਆਂ ਦਾ, ਸਟੈਂਡਿੰਗ ਸ਼ੀਟ ਲੱਗੀ ਹੋਈ ਹੈ, ਸਾਰਾ ਕੰਮ ਆਪਾਂ ਨੂੰ ਵਧੀਆ ਮਿਲੂਗਾ ਜੀ। ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ ਪਹਿਲਾਂ, ਸਿਰਫ ਇੱਕ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ 15 ਲੱਖ ਰੁਪਈਆ ਜੀ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਕਰ ਲਵਾਂਗੇ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਮਾਲਕ ਜਿਹੜੇ ਆਪ ਨੇ ਉਹਨਾਂ ਨੇ ਦੱਸਿਆ ਵੀ ਜਿਹੜੀ ਇਹ ਕੋਠੀ ਹੈ 35 ਗਜ਼ ਜਗ੍ਹਾ ਦੇ ਵਿੱਚ ਬਣੀ ਹੋਈ ਹੈ ਜੀ। 35 ਗਜ਼ ਜਗ੍ਹਾ ਮਾਲਕ ਨੇ ਦੱਸੀ ਹੈ ਤੇ ਜਗ੍ਹਾ ਵਧੀਆ ਸੀ। ਬਾਕੀ ਗਲੀ ਵਧੀਆ ਲੱਗਦੀ ਹੈ, ਗਲੀ ਤੋਂ ਕਾਫੀ ਉੱਚੀ ਚੱਕ ਕੇ ਇਹਨਾਂ ਨੇ ਆਪਦੀ ਇਹ ਕੋਠੀ ਬਣਵਾਈ ਹੋਈ ਹੈ, ਡਬਲ ਸਟੋਰੀ ਹੈ। ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਤੇ ਵੀਡੀਓ ਮੈਨੂੰ ਉਮੀਦ ਹੈ ਜੀ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਰੇਟ ਵੀ ਤੁਹਾਨੂੰ ਪਸੰਦ ਆ ਗਿਆ ਹੋਊਗਾ। ਤੁਸੀਂ ਬਹੁਤ ਜ਼ਿਆਦਾ ਕਮੈਂਟ ਕਰ ਰਹੇ ਸੀਗੇ, ਤੁਸੀਂ ਨਵੀਂ ਕੋਠੀ ਵਾਸਤੇ ਕਹਿੰਦੇ ਸੀਗੇ ਤੇ ਆਪਾਂ ਤੁਹਾਡੇ ਏਰੀਆ 'ਚੋਂ ਲੈ ਕੇ ਪਹੁੰਚੇ ਹਾਂ ਜੀ। ਤੇ ਕਾਫੀ ਕਮੈਂਟ ਆਪਣੇ ਕੋਲੇ ਪਹੁੰਚੇ ਸੀਗੇ, ਤੁਸੀਂ ਕੋਟਕਪੂਰੇ ਏਰੀਆ 'ਚੋਂ ਕਹਿੰਦੇ ਸੀਗੇ ਤੇ ਕੋਟਕਪੂਰੇ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਇਹਨਾਂ ਦਾ ਏਰੀਆ ਕੋਟਕਪੂਰਾ, ਡਿਸਟ੍ਰਿਕਟ ਫਰੀਦਕੋਟ ਇਹਨਾਂ ਨੂੰ ਲੱਗਦੀ ਹੈ ਜੀ। ਫਰੀਦਕੋਟ ਡਿਸਟ੍ਰਿਕਟ ਹੈ, ਕੋਟਕਪੂਰਾ ਏਰੀਆ, ਕੋਟਕਪੂਰੇ ਖਾਸ ਦੇ ਵਿੱਚ ਕੋਠੀ ਤੁਹਾਨੂੰ ਮਿਲ ਜੂਗੀ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, 15 ਲੱਖ ਰੁਪਇਆ ਇੱਕ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਬਾਕੀ ਨੀਚਲਾ ਪੋਰਸ਼ਨ ਵੀ ਤੁਸੀਂ ਦੇਖ ਲਿਆ, ਉੱਪਰ ਦਾ ਪੋਰਸ਼ਨ ਵੀ ਦੇਖ ਲਿਆ ਤੇ ਨੀਚੇ ਵਾਲੇ ਪੋਰਸ਼ਨ 'ਚ ਕੀ ਕੁਝ ਬਣਿਆ ਹੋਇਆ ਤੁਸੀਂ ਦੇਖ ਲਿਆ ਸੀ, ਇੱਕ ਬੈੱਡਰੂਮ ਤੇ ਲੋਬੀ ਤੇ ਬਾਥਰੂਮ। ਉੱਪਰ ਵੀ ਆਪਾਂ ਨੂੰ ਇੱਕ ਬੈੱਡਰੂਮ, ਇੱਕ ਰਸੋਈ, ਲੋਬੀ ਤੇ ਬਾਥਰੂਮ ਆਹ ਕੁਝ ਮਿਲੂਗਾ ਜੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ ਤੇ ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ ਤਾਂ ਮਾਲਕ ਦਾ ਨੰਬਰ ਹੈ 700 ਪੂਰਾ 96 44617। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਤੁਹਾਨੂੰ, 700 ਪੂਰਾ 96 ਤੇ 44617 ਇਹ ਮਾਲਕ ਦਾ ਨੰਬਰ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ, ਪੂਰੀ ਗੱਲਬਾਤ ਕਰਕੇ ਮਾਲਕ ਨਾਲ ਉਹ ਤੋਂ ਬਾਅਦ ਰੇਟ ਮੁਕਾ ਕੇ ਤੇ ਖਰੀਦ ਸਕਦੇ ਹੋ ਜੀ। ਬਾਕੀ ਨੰਬਰ ਤੁਹਾਨੂੰ ਮਿਲ ਗਿਆ ਜੀ, ਰੇਟ ਵੀ ਤੁਹਾਨੂੰ ਮੈਂ ਦੱਸਤਾ, ਏਰੀਆ ਵੀ ਤੁਹਾਨੂੰ ਪਤਾ ਲੱਗ ਗਿਆ। ਹੁਣ ਮੈਨੂੰ ਚੰਗੀ ਤਰ੍ਹਾਂ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਖੁੱਲ੍ਹ ਕੇ ਦੱਸਿਓ ਜੀ। ਜੇ ਵਧੀਆ ਲੱਗੀ ਹੈ ਵੀਡੀਓ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਲਾਈਕ ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੁਹਾਡੇ ਇੱਕ ਲਾਈਕ ਨਾਲ ਬਹੁਤ ਹੌਸਲਾ ਵੱਧਦਾ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਸੀਂ ਬਹੁਤ ਸਪੋਰਟ ਕਰਦੇ ਹੋ ਹਰ ਵੀਡੀਓ ਨੂੰ, ਆਪਣੇ ਚੈਨਲ ਨੂੰ, ਤੇ ਅੱਜ ਵਾਲੀ ਵੀਡੀਓ ਨੂੰ ਵੀ ਮੈਂ ਉਮੀਦ ਕਰਦਾ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ ਤੇ ਵੱਧ ਤੋਂ ਵੱਧ ਆਪਦੇ ਗਰੁੱਪਾਂ ਦੇ ਵਿੱਚ ਜੀ, ਆਪਦੇ ਯਾਰਾਂ ਮਿੱਤਰਾਂ 'ਚ, ਆਪਦੇ ਫਰੈਂਡ ਸਰਕਲ ਦੇ ਵਿੱਚ ਤੇ ਆਪਦੇ ਰਿਸ਼ਤੇਦਾਰਾਂ 'ਚ ਵੀਡੀਓ ਨੂੰ ਸ਼ੇਅਰ ਕਰ ਦਿਓ, ਚਾਹੇ WhatsApp ਤੇ, ਚਾਹੇ Facebook ਤੇ, ਜਿੱਥੇ ਵੀ ਤੁਸੀਂ ਕਰਨਾ ਚਾਹੁੰਦੇ ਹੋ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲੀ ਵਾਰ ਆਪਣੇ ਚੈਨਲ ਤੇ ਪਹੁੰਚੇ ਹੋ ਤੇ ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਹਰ ਰੋਜ਼ ਆਪਾਂ ਅਲੱਗ-ਅਲੱਗ ਏਰੀਆ 'ਚੋਂ ਕੋਠੀ, ਘਰ, ਮਕਾਨ ਡੇਲੀ ਲੈ ਕੇ ਪਹੁੰਚਦੇ ਹਾਂ ਜੀ। ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ, ਸਸਤੇ ਘਰ, ਕੋਠੀ, ਮਕਾਨ ਦੀ ਵੀਡੀਓ ਡੇਲੀ ਆਪਾਂ ਲੈ ਕੇ ਆਉਂਦੇ ਹਾਂ ਜੀ। ਹਰ ਰੋਜ਼ ਵੀਡੀਓ ਦੇਖਣ ਵਾਸਤੇ ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਮਿਲੂਗਾ ਜੀ। ਉਹ ਜਿਹੜਾ Subscribe ਦਾ ਬਟਨ ਹੈ ਉਹਨੂੰ ਦੱਬ ਦਿਓ ਜੀ, ਵੱਧ ਤੋਂ ਵੱਧ ਉਹਨੂੰ ਦੱਬ ਦਿਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਦੱਬ ਦੱਬ ਉਹਨੂੰ, ਚਾਹੇ ਲਾਲ ਕਰੋ ਚਾਹੇ ਪੀਲਾ ਕਰੋ, ਦੱਬ ਦਿਓ ਬਸ। ਬਾਕੀ ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਤੇ ਸਾਰਾ ਕੁਝ ਆਪਣੇ ਕੋਲੇ ਭੇਜ ਦਿਓ ਜੀ ਆਪਣੇ WhatsApp number ਤੇ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਚਾਹੇ ਤੁਸੀਂ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਚਾਹੇ ਕਿਸੇ ਵੀ ਪਿੰਡ 'ਚੋਂ, ਕਿਸੇ ਵੀ ਕਸਬੇ 'ਚੋਂ, ਕਿਸੇ ਵੀ ਕਲੋਨੀ 'ਚੋਂ, ਖੇਤ ਦੇ ਵਿੱਚ ਹੈ, ਪਿੰਡ ਦੇ ਵਿੱਚ ਹੈ, ਕਿਸੇ ਵੀ ਇਲਾਕੇ 'ਚ ਹੈ, ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਵੇਚਣਾ ਚਾਹੁੰਦੇ ਹੋ, ਬਸ ਜਿਹੜੀ ਵੀਡੀਓ ਬਣਾ ਕੇ ਭੇਜਣੀ ਹੈ ਜੀ, ਫੋਨ ਨੂੰ ਟੇਢਾ ਫੜ ਕੇ ਤੇ ਪੂਰੀ ਵਧੀਆ ਬਿਲਕੁਲ ਆਰਾਮ ਨਾਲ, ਮੋਬਾਈਲ ਨੂੰ ਜ਼ਿਆਦਾ ਹਿੱਲਣ ਨਹੀਂ ਦੇਣਾ ਜੀ, ਤੇ ਬਣਾ ਕੇ ਆਪਣੇ ਕੋਲੇ ਆਪਣੇ ਨੰਬਰ ਤੇ ਭੇਜ ਦਿਓ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਬਾਕੀ ਵੀਡੀਓ ਪਸੰਦ ਆਈ ਹੈ ਜਰੂਰ ਦੱਸਿਓ ਜੀ, ਤੇ ਬਹੁਤ ਪਿਆਰ ਦਿੰਦੇ ਹੋ ਤੁਸੀਂ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ, ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।